ਇੱਥੇ ਦੇਖ ਲਓ ਜੀ ਤੁਸੀਂ, ਭਈਆਂ ਦਾ ਰਾਜ ਹੈ ਇਸ ਟਾਈਮ, ਜਿੱਥੇ ਮਰਜ਼ੀ ਆਪਾਂ ਦੇਖ ਸਕਦੇ ਹਾਂ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਜਾਂ ਬੱਚੇ ਬੱਚੇ ਨੂੰ ਪੁੱਛ ਲਿਓ ਜੀ, ਠੀਕ ਆ। ਸਾਡਾ ਪੰਜਾਬੀ ਕੰਮ ਨਹੀਂ ਕਰਨਾ ਚਾਹੁੰਦਾ। ਮੇਰੀ ਤਾਂ ਇੱਕੋ ਅਪੀਲ ਹੈ ਜੀ, ਉਹ ਲਾਲੂ ਨੂੰ ਇੱਕ ਵਾਰ ਕਿਸੇ ਨੇ ਕਿਹਾ ਤਾਂ ਵੀ ਕਹਿੰਦਾ ਯਾਰ ਪੰਜਾਬ ਨੂੰ ਬਿਹਾਰ ਬਣਾਉਣਾ ਹੈ। ਪਰ ਲਾਲੂ ਨੇ ਗੱਲ ਇਹ ਕਹੀ ਤੀ, ਕਹਿੰਦਾ ਪੰਜਾਬੀ कहता ਵੀ ਮੈਂ ਬਿਹਾਰ ਬਣਾਏਗਾ, ਕਹਿੰਦਾ बिहार को पंजाब नहीं बनने देगा, पर पंजाब को बिहार मैं बना दूंगा। ਉਹ ਅੱਜ ਗੱਲ ਲਾਗੂ ਹੁੰਦੀ ਹੈ ਜੀ, ਹੁਣ ਆਪਣਾ ਪੰਜਾਬ ਜਿਹੜਾ ਬਿਹਾਰ ਬਣਨ ਜਾ ਰਿਹਾ ਜੀ। ਠੀਕ ਹੈ ਜੀ।
ਤੇ ਨਾਲੇ ਵਿੱਚ ਕਈ ਲੋਕ ਕਹਿੰਦੇ ਆ ਜੀ ਸਾਡੇ ਪੰਜਾਬੀ ਕੰਮ ਨਹੀਂ ਕਰਦੇ, ਸਾਨੂੰ ਤਾਂ ਕਰਕੇ ਭਈਏ ਰੱਖਣੇ ਪੈਂਦੇ ਆ।
ਬਿਲਕੁਲ ਸਹੀ ਗੱਲ ਹੈ ਜੀ, ਨਹੀਂ ਕਰਦੇ ਹੈਗੇ ਜੀ, ਲੰਬੜਦਾਰ ਆ ਜੀ ਸਾਰੇ, ਨਹੀਂ ਕਰਦੇ ਜੀ ਕੰਮ। ਹੁਣ ਤੁਸੀਂ ਦੇਖ ਲਓ, ਕੱਖ ਪਾਉਣੇ ਭਈਏ ਨੇ ਪਾਉਣੇ, ਜਾਂ ਛੋਟਾ ਮੋਟਾ ਕੰਮ ਉਹ ਭਈਏ ਨੇ ਕਰਨਾ ਜੀ, ਹੈਂ। ਠੀਕ ਹੈ ਜੀ ਗੱਲ। ਬਾਕੀ ਤੁਹਾਨੂੰ ਹੁਣ ਮੈਂ ਪਹਿਲਾਂ ਦੱਸ ਕੇ ਬਾਹਰ ਜਾ ਰਹੇ ਆ, ਹੁਣ ਬਾਹਰ ਜਾਊਗਾ ਕਿ ਅਗਲਾ ਘਰੇ ਕੰਮ ਕਰੂਗਾ ਜੀ?
ਬਾਹਰ ਜਾ ਕੇ ਕਿਹੜਾ ਏਦਾਂ ਹੀ ਪੈਸੇ
ਬਾਹਰ ਜਾ ਕੇ ਲੈਟਰੀਨਾਂ ਸਾਫ਼ ਕਰਦੇ ਆ ਜੀ। ਅਸੀਂ ਖੁਦ ਬਾਹਰ ਰਹਿ ਕੇ ਆਏ ਹੋਏ ਆ, ਟਰਾਲਾ ਡਰਾਈਵਰ ਆ ਜੀ ਮੈਂ, ਮਹਿੰਦਰ ਸਿੰਘ, ਪਿੰਡ ਬੇਲਾ ਮੇਰਾ। ਠੀਕ ਹੈ ਜੀ, ਖੁਦ ਇਹ ਬਾਹਰ ਜਾ ਕੇ ਲੈਟਰੀਨਾਂ ਫੈਟਰੀਨਾਂ ਸਾਫ਼ ਕਰਦੇ। ਜੇ ਤੁਸੀਂ ਘਰ ਦਾ ਨਹੀਂ ਕੰਮ ਕਰ ਸਕਦੇ ਸਹੁਰੇ, ਬਾਹਰ ਜਾ ਕੇ ਕਿਆ ਕਰੋਗੇ ਤੁਸੀਂ?
ਤੇ ਇੱਕ ਹੋਰ ਵੀ ਗੱਲ ਹੈ ਜੀ, ਮਹਿੰਦਰ ਸਿੰਘ ਜੀ, ਆਪਾਂ ਹਿਮਾਚਲ ਵਿੱਚ ਚੱਲ ਜਾਓ, ਅਗਰ ਅਸੀਂ ਕਿਰਾਏ ਪਰ ਵੀ ਮਕਾਨ ਉੱਥੇ ਲੈਣਾ ਹੈ ਤਾਂ ਸਾਨੂੰ ਆਪਣੇ ਸਾਰੇ ਪ੍ਰੂਫ, ਆਈਡੀ ਪ੍ਰੂਫ ਦੇਣੇ ਪੈਣੇ ਆ, ਫਿਰ ਸਾਨੂੰ ਕਿਰਾਏ ਪਰ ਜਗ੍ਹਾ ਮਿਲੂਗੀ। ਮੁੱਲ ਤਾਂ ਅਸੀਂ ਖਰੀਦ ਨਹੀਂ ਸਕਦੇ ਉੱਥੇ, ਕਿਉਂਕਿ ਹਿਮਾਚਲ ਦੇ ਵਿੱਚ ਔਰ ਉੱਤਰਾਖੰਡ ਦੇ ਵਿੱਚ ਸਿਰਫ ਉੱਥੇ ਦੇ ਹੀ ਵਸਨੀਕ, ਉੱਥੇ ਦੀ ਜੰਮਪਲ ਜਗ੍ਹਾ ਖਰੀਦ ਸਕਦੇ ਆ, ਹੋਰ ਕੋਈ ਨਹੀਂ ਖਰੀਦ ਸਕਦਾ। ਤੇ ਸਾਡਾ ਪੰਜਾਬ ਕਿਉਂ ਧਰਮਸ਼ਾਲਾ ਬਣਿਆ ਹੋਇਆ?
ਸਾਡੇ ਕੋਈ ਰੂਲ ਨਹੀਂ ਹੈਗਾ ਜੀ ਇਹ।
ਹਾਂ।
ਸਾਡੇ ਕੋਈ ਵੀ ਕਿਤੇ ਤੇ ਆ ਕੇ ਜ਼ਮੀਨ ਲੈ ਸਕਦਾ ਹੈ।
ਹਾਂ।
ਕੋਈ ਵੀ ਕਿਹਨੂੰ ਆ ਕੇ ਦਬਕਾ ਕੇ ਮਾੜਾ ਜਿਹਾ ਜੀ ਜਗ੍ਹਾ ਬਣਾਈ, ਪੈਰ ਕਹਿੰਦੇ ਨੇ ਉਹ ਸਿਆਣੇ ਵੀ ਪੈਰ ਰੱਖਣ ਨੂੰ ਜਗ੍ਹਾ ਮਿਲਦਾ, ਬੈਠਣ ਨੂੰ ਤਾਂ ਆਪੇ ਹੋ ਜਾਊਗਾ ਜਗ੍ਹਾ। ਹੁਣ ਸਾਡੇ ਮੈਂ ਕਹਿੰਦਾ ਸਬਜ਼ੀ ਵੇਚਣ ਵਾਲੇ ਨੇ ਭਈਆਂ ਨੇ ਜੀ।